ਸਟੇਜ ਤੇ ਤਾਂ ਬਾਬਾ ਜੀ ਉਹ ਇਹ ਗੱਲ ਬੋਲਦੇ ਕਿ ਮੈਂ ਆਪਦੀ ਮਾਂ ਬੋਲੀ ਨੂੰ, ਮਾਂ ਨੂੰ ਬਹੁਤ ਪਿਆਰ ਕਰਦਾ, ਲੌਕਟ ਵੀ ਪਾ ਕੇ ਰੱਖਿਆ ਆਪਦੀ ਮਾਂ ਦੇ ਨਾਂ ਦਾ।
ਨਾ ਤਾਂ ਸ਼ਰਮ ਰਹੀ ਹੈ ਵੀ ਮੇਰੀਆਂ ਭੈਣਾਂ ਸੁਣਗੀਆਂ ਵੀ ਇਹ ਤਾਂ ਮਾਂ, ਅਗਲਾ ਤੋਂ ਸ਼ਬਦ ਮੈਂ ਨਹੀਂ ਬੋਲਦਾ ਹੁਣ, ਸਮਝ ਲਓ ਕੀ ਹੁੰਦਾ। ਸ਼ਾਇਦ ਪਹਿਲਾਂ ਕੋਈ ਰਿਸ਼ਤਾ ਬਣਾਉਣਾ ਬਣਵਾਇਆ ਹੋਵੇ ਕੋਈ ਇਹੋ ਜਿਹਾ, ਤਾਂਹੀਓ ਲਿਖਿਆ ਉਹਨੇ। ਇਹ ਨਹੀਂ ਪਤਾ ਵੀ ਮਾਂ ਕੀ ਹੁੰਦੀ ਹੈ, ਰੱਬ ਹੈ ਉਹ। ਅਸੀਂ ਫਲਾਂ ਐਂ ਗੱਭਰੂ ਹੁੰਨੇ, ਇਹਦਾ ਮਤਲਬ ਪੰਜਾਬ ਦੇ ਲੋਕ ਜਿਹੜੇ ਗੱਭਰੂ ਹੈ, ਇਹੋ ਜਿਹੇ ਗੱਭਰੂ ਹੈ ਜਿਹੜੇ ਉਹਨੂੰ ਜਵਾਬ ਨਹੀਂ ਦੇ ਰਹੇ
ਹੂੰ।
ਵੀ ਤੁਸੀਂ ਸਾਰੇ ਉਹਦੇ ਵਰਗੇ ਮਾਂ ਨਾਲ ਸੰਬੰਧ ਬਣਾਉਣ ਵਾਲੇ ਹੋ, ਕਿਉਂ ਨਹੀਂ ਜਵਾਬ ਦਿੰਦੇਗੇ? ਸ਼ਰਮ ਲਹਿ ਗਈ ਹੈ। ਹਾ ਹਾ ਹੋ ਹੋ ਬਸ ਲਾ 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 ਡੈਕ ਖੜਕਾ ਲੈ। ਕੋਈ ਨਹੀਂ, ਹੁਣ ਫਿਕਰ ਨਾ ਕਰੋ, ਤੁਹਾਡੇ ਖੜਕਾਊਗੀ ਡੈਕ ਸਰਕਾਰ। ਜਿਹੜਾ ਪੈਂਹਠ ਹਜ਼ਾਰ ਕਿੱਲਾ ਖੁੱਸ ਰਿਹਾ ਨਾ, ਇਹ ਕਰਤੂਤਾਂ ਤੁਹਾਡੀਆਂ ਐ। ਮੈਂ ਸਰਕਾਰ ਨੂੰ ਮਾੜਾ ਨਹੀਂ ਕਹਿੰਦਾਗਾ, ਨਾ ਕੇਂਦਰ ਨੂੰ ਨਾ ਇਹਨਾਂ ਨੂੰ। ਕਿਉਂ? ਉਹ ਅਸੀਂ ਭੁੱਲ ਹੀ ਗਏ ਰੱਬ ਨੂੰ, ਧਰਮ ਨੂੰ, ਸੱਭਿਅਤਾ ਨੇ, ਸ਼ਰਮ ਸੰਗ ਨੂੰ, ਮਾਪਿਆਂ ਦੇ ਸਤਿਕਾਰ ਨੂੰ, ਕੁਛ ਕੁਛ ਸਭ ਚੀਜ਼ਾਂ ਅਸੀਂ ਤਿਆਗਤੀਆਂ।